ਕੈਨੇਡਾ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਮੁਲਾਜ਼ਮਾਂ ਦੇ ਲਈ ਵੱਡਾ ਫੈਸਲਾ ਹੋਇਆ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ Work From Home policy ਹੌਲੀ-ਹੌਲੀ ਖਤਮ ਹੋ ਰਹੀ ਹੈ ਅਤੇ ਦਫ਼ਤਰ ਸੰਸਕਾਰ ਵਾਪਸ ਆ ਰਿਹਾ ਹੈ। ਓਨਟਾਰੀਓ ਤੇ ਅਲਬਰਟਾ ਦੇ ਵਿੱਚ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਹੁਣ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। ਓਨਟਾਰੀਓ ਦੇ ਵਿੱਚ 5 ਜਨਵਰੀ ਤੋਂ ਪਬਲਿਕ ਸਰਵੈਂਟਸ ਹਫ਼ਤੇ ਦੇ 5 ਦਿਨ ਦਫ਼ਤਰ ਵਿੱਚ ਰਹਿਣਗੇ। ਅਲਬਰਟਾ ਵਿੱਚ ਇਹ ਯੋਜਨਾ ਫਰਵਰੀ ਤੋਂ ਲਾਗੂ ਕੀਤੀ ਜਾਵੇਗੀ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਅਤੇ ਸਰਵਿਸ ਦੇ ਮਿਆਰ ਨੂੰ ਵਧੀਆ ਬਣਾਉਣਾ ਹੈ, ਪਰ ਹਰ ਸੂਬਾ ਇਸ ਨੂੰ ਇੱਕੋ ਜਿਹਾ ਨਹੀਂ ਲਾਗੂ ਕਰ ਰਿਹਾ। ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਸਵਿਕ ਹਾਈਬ੍ਰਿਡ ਨੀਤੀਆਂ ਦੇ ਨਾਲ ਘਰ ਅਤੇ ਦਫ਼ਤਰ ਦੋਹਾਂ ਤੇ ਕੰਮ ਕਰਨ ਦੀ ਆਗਿਆ ਦੇ ਰਹੇ ਨੇ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੇ ਨੇ, ਜਦਕਿ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਸ ਵੇਲੇ ਕੋਈ ਫੈਸਲਾ ਨਹੀਂ ਹੋਇਆ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਹਾਲੇ ਤੱਕ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਦਫ਼ਤਰ ਆਉਣਾ ਲਾਜ਼ਮੀ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇਸ ਯੋਜਨਾ ਨੂੰ ਜਲਦ ਹੀ ਸਪਸ਼ਟ ਕੀਤਾ ਜਾਵੇਗਾ ਅਤੇ ਯੂਨੀਅਨਾਂ ਦੇ ਨਾਲ ਗੱਲਬਾਤ ਹੋਵੇਗੀ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾਇਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਅਤੇ ਆਰਬੀਸੀ ਨੇ 4 ਦਿਨ ਦਫ਼ਤਰ ਆਉਣ ਦਾ ਨਿਰਦੇਸ਼ ਦਿੱਤਾ ਹੈ, ਜਦਕਿ ਐਮਾਜ਼ੋਨ 2 ਜਨਵਰੀ ਤੋਂ ਆਪਣੇ ਕਾਰਪੋਰੇਟ ਕਰਮਚਾਰੀ ਦੇ ਲਈ ਪੂਰਾ ਹਫ਼ਤਾ ਦਫ਼ਤਰ ਵਿੱਚ ਬਿਤਾਉਣਾ ਲਾਜ਼ਮੀ ਕਰ ਰਿਹਾ ਹੈ। ਇਸ ਤਰ੍ਹਾਂ 2026 ਦੇ ਵਿੱਚ ਕੈਨੇਡਾ ਦਾ ਕਾਰਜ ਕੁਸ਼ਲ ਵਾਤਾਵਰਣ ਮੁੜ ਦਫ਼ਤਰ ਕੇਂਦਰਿਤ ਹੋ ਰਿਹਾ ਹੈ। ਸਰਕਾਰੀ ਅਤੇ ਪ੍ਰਾਈਵੇਟ ਦੋਹਾਂ ਖੇਤਰ ਦੇ ਵਿੱਚ Work From Home ਹੌਲੀ-ਹੌਲੀ ਪਿੱਛੇ ਹੋ ਰਿਹਾ ਹੈ। ਹਰ ਮੁਲਾਜ਼ਮ ਨੂੰ ਆਪਣੀ ਨੌਕਰੀ ਅਤੇ ਅਹੁਦੇ ਦੇ ਅਨੁਸਾਰ ਦਫ਼ਤਰ ਦੀ ਵਰਤੋਂ ਕਰਨੀ ਹੋਵੇਗੀ। ਕੈਨੇਡਾ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਮੁਲਾਜ਼ਮਾਂ ਦੇ ਲਈ ਵੱਡਾ ਫੈਸਲਾ ਹੋਇਆ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ Work From Home policy ਹੌਲੀ-ਹੌਲੀ ਖਤਮ ਹੋ ਰਹੀ ਹੈ ਅਤੇ ਦਫ਼ਤਰ ਸੰਸਕਾਰ ਵਾਪਸ ਆ ਰਿਹਾ ਹੈ। ਓਨਟਾਰੀਓ ਤੇ ਅਲਬਰਟਾ ਦੇ ਵਿੱਚ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਹੁਣ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। ਓਨਟਾਰੀਓ ਦੇ ਵਿੱਚ 5 ਜਨਵਰੀ ਤੋਂ ਪਬਲਿਕ ਸਰਵੈਂਟਸ ਹਫ਼ਤੇ ਦੇ 5 ਦਿਨ ਦਫ਼ਤਰ ਵਿੱਚ ਰਹਿਣਗੇ। ਅਲਬਰਟਾ ਵਿੱਚ ਇਹ ਯੋਜਨਾ ਫਰਵਰੀ ਤੋਂ ਲਾਗੂ ਕੀਤੀ ਜਾਵੇਗੀ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਅਤੇ ਸਰਵਿਸ ਦੇ ਮਿਆਰ ਨੂੰ ਵਧੀਆ ਬਣਾਉਣਾ ਹੈ, ਪਰ ਹਰ ਸੂਬਾ ਇਸ ਨੂੰ ਇੱਕੋ ਜਿਹਾ ਨਹੀਂ ਲਾਗੂ ਕਰ ਰਿਹਾ। ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਸਵਿਕ ਹਾਈਬ੍ਰਿਡ ਨੀਤੀਆਂ ਦੇ ਨਾਲ ਘਰ ਅਤੇ ਦਫ਼ਤਰ ਦੋਹਾਂ ਤੇ ਕੰਮ ਕਰਨ ਦੀ ਆਗਿਆ ਦੇ ਰਹੇ ਨੇ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੇ ਨੇ, ਜਦਕਿ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਸ ਵੇਲੇ ਕੋਈ ਫੈਸਲਾ ਨਹੀਂ ਹੋਇਆ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਹਾਲੇ ਤੱਕ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਦਫ਼ਤਰ ਆਉਣਾ ਲਾਜ਼ਮੀ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇਸ ਯੋਜਨਾ ਨੂੰ ਜਲਦ ਹੀ ਸਪਸ਼ਟ ਕੀਤਾ ਜਾਵੇਗਾ ਅਤੇ ਯੂਨੀਅਨਾਂ ਦੇ ਨਾਲ ਗੱਲਬਾਤ ਹੋਵੇਗੀ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾਇਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਅਤੇ ਆਰਬੀਸੀ ਨੇ 4 ਦਿਨ ਦਫ਼ਤਰ ਆਉਣ ਦਾ ਨਿਰਦੇਸ਼ ਦਿੱਤਾ ਹੈ, ਜਦਕਿ ਐਮਾਜ਼ੋਨ 2 ਜਨਵਰੀ ਤੋਂ ਆਪਣੇ ਕਾਰਪੋਰੇਟ ਕਰਮਚਾਰੀ ਦੇ ਲਈ ਪੂਰਾ ਹਫ਼ਤਾ ਦਫ਼ਤਰ ਵਿੱਚ ਬਿਤਾਉਣਾ ਲਾਜ਼ਮੀ ਕਰ ਰਿਹਾ ਹੈ। ਇਸ ਤਰ੍ਹਾਂ 2026 ਦੇ ਵਿੱਚ ਕੈਨੇਡਾ ਦਾ ਕਾਰਜ ਕੁਸ਼ਲ ਵਾਤਾਵਰਣ ਮੁੜ ਦਫ਼ਤਰ ਕੇਂਦਰਿਤ ਹੋ ਰਿਹਾ ਹੈ। ਸਰਕਾਰੀ ਅਤੇ ਪ੍ਰਾਈਵੇਟ ਦੋਹਾਂ ਖੇਤਰ ਦੇ ਵਿੱਚ Work From Home ਹੌਲੀ-ਹੌਲੀ ਪਿੱਛੇ ਹੋ ਰਿਹਾ ਹੈ। ਹਰ ਮੁਲਾਜ਼ਮ ਨੂੰ ਆਪਣੀ ਨੌਕਰੀ ਅਤੇ ਅਹੁਦੇ ਦੇ ਅਨੁਸਾਰ ਦਫ਼ਤਰ ਦੀ ਵਰਤੋਂ ਕਰਨੀ ਹੋਵੇਗੀ। ਕੈਨੇਡਾ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਮੁਲਾਜ਼ਮਾਂ ਦੇ ਲਈ ਵੱਡਾ ਫੈਸਲਾ ਹੋਇਆ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ Work From Home policy ਹੌਲੀ-ਹੌਲੀ ਖਤਮ ਹੋ ਰਹੀ ਹੈ ਅਤੇ ਦਫ਼ਤਰ ਸੰਸਕਾਰ ਵਾਪਸ ਆ ਰਿਹਾ ਹੈ। ਓਨਟਾਰੀਓ ਤੇ ਅਲਬਰਟਾ ਦੇ ਵਿੱਚ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਹੁਣ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। ਓਨਟਾਰੀਓ ਦੇ ਵਿੱਚ 5 ਜਨਵਰੀ ਤੋਂ ਪਬਲਿਕ ਸਰਵੈਂਟਸ ਹਫ਼ਤੇ ਦੇ 5 ਦਿਨ ਦਫ਼ਤਰ ਵਿੱਚ ਰਹਿਣਗੇ। ਅਲਬਰਟਾ ਵਿੱਚ ਇਹ ਯੋਜਨਾ ਫਰਵਰੀ ਤੋਂ ਲਾਗੂ ਕੀਤੀ ਜਾਵੇਗੀ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਅਤੇ ਸਰਵਿਸ ਦੇ ਮਿਆਰ ਨੂੰ ਵਧੀਆ ਬਣਾਉਣਾ ਹੈ, ਪਰ ਹਰ ਸੂਬਾ ਇਸ ਨੂੰ ਇੱਕੋ ਜਿਹਾ ਨਹੀਂ ਲਾਗੂ ਕਰ ਰਿਹਾ। ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਸਵਿਕ ਹਾਈਬ੍ਰਿਡ ਨੀਤੀਆਂ ਦੇ ਨਾਲ ਘਰ ਅਤੇ ਦਫ਼ਤਰ ਦੋਹਾਂ ਤੇ ਕੰਮ ਕਰਨ ਦੀ ਆਗਿਆ ਦੇ ਰਹੇ ਨੇ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੇ ਨੇ, ਜਦਕਿ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਸ ਵੇਲੇ ਕੋਈ ਫੈਸਲਾ ਨਹੀਂ ਹੋਇਆ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਹਾਲੇ ਤੱਕ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਦਫ਼ਤਰ ਆਉਣਾ ਲਾਜ਼ਮੀ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇਸ ਯੋਜਨਾ ਨੂੰ ਜਲਦ ਹੀ ਸਪਸ਼ਟ ਕੀਤਾ ਜਾਵੇਗਾ ਅਤੇ ਯੂਨੀਅਨਾਂ ਦੇ ਨਾਲ ਗੱਲਬਾਤ ਹੋਵੇਗੀ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾਇਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਅਤੇ ਆਰਬੀਸੀ ਨੇ 4 ਦਿਨ ਦਫ਼ਤਰ ਆਉਣ ਦਾ ਨਿਰਦੇਸ਼ ਦਿੱਤਾ ਹੈ, ਜਦਕਿ ਐਮਾਜ਼ੋਨ 2 ਜਨਵਰੀ ਤੋਂ ਆਪਣੇ ਕਾਰਪੋਰੇਟ ਕਰਮਚਾਰੀ ਦੇ ਲਈ ਪੂਰਾ ਹਫ਼ਤਾ ਦਫ਼ਤਰ ਵਿੱਚ ਬਿਤਾਉਣਾ ਲਾਜ਼ਮੀ ਕਰ ਰਿਹਾ ਹੈ। ਇਸ ਤਰ੍ਹਾਂ 2026 ਦੇ ਵਿੱਚ ਕੈਨੇਡਾ ਦਾ ਕਾਰਜ ਕੁਸ਼ਲ ਵਾਤਾਵਰਣ ਮੁੜ ਦਫ਼ਤਰ ਕੇਂਦਰਿਤ ਹੋ ਰਿਹਾ ਹੈ। ਸਰਕਾਰੀ ਅਤੇ ਪ੍ਰਾਈਵੇਟ ਦੋਹਾਂ ਖੇਤਰ ਦੇ ਵਿੱਚ Work From Home ਹੌਲੀ-ਹੌਲੀ ਪਿੱਛੇ ਹੋ ਰਿਹਾ ਹੈ। ਹਰ ਮੁਲਾਜ਼ਮ ਨੂੰ ਆਪਣੀ ਨੌਕਰੀ ਅਤੇ ਅਹੁਦੇ ਦੇ ਅਨੁਸਾਰ ਦਫ਼ਤਰ ਦੀ ਵਰਤੋਂ ਕਰਨੀ ਹੋਵੇਗੀ। ਕੈਨੇਡਾ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਮੁਲਾਜ਼ਮਾਂ ਦੇ ਲਈ ਵੱਡਾ ਫੈਸਲਾ ਹੋਇਆ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ Work From Home policy ਹੌਲੀ-ਹੌਲੀ ਖਤਮ ਹੋ ਰਹੀ ਹੈ ਅਤੇ ਦਫ਼ਤਰ ਸੰਸਕਾਰ ਵਾਪਸ ਆ ਰਿਹਾ ਹੈ। ਓਨਟਾਰੀਓ ਤੇ ਅਲਬਰਟਾ ਦੇ ਵਿੱਚ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਹੁਣ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। ਓਨਟਾਰੀਓ ਦੇ ਵਿੱਚ 5 ਜਨਵਰੀ ਤੋਂ ਪਬਲਿਕ ਸਰਵੈਂਟਸ ਹਫ਼ਤੇ ਦੇ 5 ਦਿਨ ਦਫ਼ਤਰ ਵਿੱਚ ਰਹਿਣਗੇ। ਅਲਬਰਟਾ ਵਿੱਚ ਇਹ ਯੋਜਨਾ ਫਰਵਰੀ ਤੋਂ ਲਾਗੂ ਕੀਤੀ ਜਾਵੇਗੀ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਅਤੇ ਸਰਵਿਸ ਦੇ ਮਿਆਰ ਨੂੰ ਵਧੀਆ ਬਣਾਉਣਾ ਹੈ, ਪਰ ਹਰ ਸੂਬਾ ਇਸ ਨੂੰ ਇੱਕੋ ਜਿਹਾ ਨਹੀਂ ਲਾਗੂ ਕਰ ਰਿਹਾ। ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਸਵਿਕ ਹਾਈਬ੍ਰਿਡ ਨੀਤੀਆਂ ਦੇ ਨਾਲ ਘਰ ਅਤੇ ਦਫ਼ਤਰ ਦੋਹਾਂ ਤੇ ਕੰਮ ਕਰਨ ਦੀ ਆਗਿਆ ਦੇ ਰਹੇ ਨੇ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੇ ਨੇ, ਜਦਕਿ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਸ ਵੇਲੇ ਕੋਈ ਫੈਸਲਾ ਨਹੀਂ ਹੋਇਆ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਹਾਲੇ ਤੱਕ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਦਫ਼ਤਰ ਆਉਣਾ ਲਾਜ਼ਮੀ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇਸ ਯੋਜਨਾ ਨੂੰ ਜਲਦ ਹੀ ਸਪਸ਼ਟ ਕੀਤਾ ਜਾਵੇਗਾ ਅਤੇ ਯੂਨੀਅਨਾਂ ਦੇ ਨਾਲ ਗੱਲਬਾਤ ਹੋਵੇਗੀ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾਇਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਅਤੇ ਆਰਬੀਸੀ ਨੇ 4 ਦਿਨ ਦਫ਼ਤਰ ਆਉਣ ਦਾ ਨਿਰਦੇਸ਼ ਦਿੱਤਾ ਹੈ, ਜਦਕਿ ਐਮਾਜ਼ੋਨ 2 ਜਨਵਰੀ ਤੋਂ ਆਪਣੇ ਕਾਰਪੋਰੇਟ ਕਰਮਚਾਰੀ ਦੇ ਲਈ ਪੂਰਾ ਹਫ਼ਤਾ ਦਫ਼ਤਰ ਵਿੱਚ ਬਿਤਾਉਣਾ ਲਾਜ਼ਮੀ ਕਰ ਰਿਹਾ ਹੈ। ਇਸ ਤਰ੍ਹਾਂ 2026 ਦੇ ਵਿੱਚ ਕੈਨੇਡਾ ਦਾ ਕਾਰਜ ਕੁਸ਼ਲ ਵਾਤਾਵਰਣ ਮੁੜ ਦਫ਼ਤਰ ਕੇਂਦਰਿਤ ਹੋ ਰਿਹਾ ਹੈ। ਸਰਕਾਰੀ ਅਤੇ ਪ੍ਰਾਈਵੇਟ ਦੋਵਾਂ ਖੇਤਰ ਦੇ ਵਿੱਚ Work From Home ਹੌਲੀ-ਹੌਲੀ ਪਿੱਛੇ ਹੋ ਰਿਹਾ ਹੈ। ਹਰ ਮੁਲਾਜ਼ਮ ਨੂੰ ਆਪਣੀ ਨੌਕਰੀ ਅਤੇ ਅਹੁਦੇ ਦੇ ਅਨੁਸਾਰ ਦਫ਼ਤਰ ਦੀ ਵਰਤੋਂ ਕਰਨੀ ਹੋਵੇਗੀ। ਕੈਨੇਡਾ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਮੁਲਾਜ਼ਮਾਂ ਦੇ ਲਈ ਵੱਡਾ ਫੈਸਲਾ ਹੋਇਆ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ Work From Home policy ਹੌਲੀ-ਹੌਲੀ ਖਤਮ ਹੋ ਰਹੀ ਹੈ ਅਤੇ ਦਫ਼ਤਰ ਸੰਸਕਾਰ ਵਾਪਸ ਆ ਰਿਹਾ ਹੈ। ਓਨਟਾਰੀਓ ਤੇ ਅਲਬਰਟਾ ਦੇ ਵਿੱਚ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਹੁਣ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। ਓਨਟਾਰੀਓ ਦੇ ਵਿੱਚ 5 ਜਨਵਰੀ ਤੋਂ ਪਬਲਿਕ ਸਰਵੈਂਟਸ ਹਫ਼ਤੇ ਦੇ 5 ਦਿਨ ਦਫ਼ਤਰ ਵਿੱਚ ਰਹਿਣਗੇ। ਅਲਬਰਟਾ ਵਿੱਚ ਇਹ ਯੋਜਨਾ ਫਰਵਰੀ ਤੋਂ ਲਾਗੂ ਕੀਤੀ ਜਾਵੇਗੀ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਅਤੇ ਸਰਵਿਸ ਦੇ ਮਿਆਰ ਨੂੰ ਵਧੀਆ ਬਣਾਉਣਾ ਹੈ, ਪਰ ਹਰ ਸੂਬਾ ਇਸ ਨੂੰ ਇੱਕੋ ਜਿਹਾ ਨਹੀਂ ਲਾਗੂ ਕਰ ਰਿਹਾ। ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਸਵਿਕ ਹਾਈਬ੍ਰਿਡ ਨੀਤੀਆਂ ਦੇ ਨਾਲ ਘਰ ਅਤੇ ਦਫ਼ਤਰ ਦੋਵਾਂ ਤੇ ਕੰਮ ਕਰਨ ਦੀ ਆਗਿਆ ਦੇ ਰਹੇ ਨੇ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੇ ਨੇ, ਜਦਕਿ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਸ ਵੇਲੇ ਕੋਈ ਫੈਸਲਾ ਨਹੀਂ ਹੋਇਆ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਹਾਲੇ ਤੱਕ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਦਫ਼ਤਰ ਆਉਣਾ ਲਾਜ਼ਮੀ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇਸ ਯੋਜਨਾ ਨੂੰ ਜਲਦ ਹੀ ਸਪਸ਼ਟ ਕੀਤਾ ਜਾਵੇਗਾ ਅਤੇ ਯੂਨੀਅਨਾਂ ਦੇ ਨਾਲ ਗੱਲਬਾਤ ਹੋਵੇਗੀ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾਇਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਅਤੇ ਆਰਬੀਸੀ ਨੇ 4 ਦਿਨ ਦਫ਼ਤਰ ਆਉਣ ਦਾ ਨਿਰਦੇਸ਼ ਦਿੱਤਾ ਹੈ, ਜਦਕਿ ਐਮਾਜ਼ੋਨ 2 ਜਨਵਰੀ ਤੋਂ ਆਪਣੇ ਕਾਰਪੋਰੇਟ ਕਰਮਚਾਰੀ ਦੇ ਲਈ ਪੂਰਾ ਹਫ਼ਤਾ ਦਫ਼ਤਰ ਵਿੱਚ ਬਿਤਾਉਣਾ ਲਾਜ਼ਮੀ ਕਰ ਰਿਹਾ ਹੈ। ਇਸ ਤਰ੍ਹਾਂ 2026 ਦੇ ਵਿੱਚ ਕੈਨੇਡਾ ਦਾ ਕਾਰਜ ਕੁਸ਼ਲ ਵਾਤਾਵਰਣ ਮੁੜ ਦਫ਼ਤਰ ਕੇਂਦਰਿਤ ਹੋ ਰਿਹਾ ਹੈ। ਸਰਕਾਰੀ ਅਤੇ ਪ੍ਰਾਈਵੇਟ ਦੋਵਾਂ ਖੇਤਰ ਦੇ ਵਿੱਚ Work From Home ਹੌਲੀ-ਹੌਲੀ ਪਿੱਛੇ ਹੋ ਰਿਹਾ ਹੈ। ਹਰ ਮੁਲਾਜ਼ਮ ਨੂੰ ਆਪਣੀ ਨੌਕਰੀ ਅਤੇ ਅਹੁਦੇ ਦੇ ਅਨੁਸਾਰ ਦਫ਼ਤਰ ਦੀ ਵਰਤੋਂ ਕਰਨੀ ਹੋਵੇਗੀ। ਕੈਨੇਡਾ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਮੁਲਾਜ਼ਮਾਂ ਦੇ ਲਈ ਵੱਡਾ ਫੈਸਲਾ ਹੋਇਆ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ Work From Home policy ਹੌਲੀ-ਹੌਲੀ ਖਤਮ ਹੋ ਰਹੀ ਹੈ ਅਤੇ ਦਫ਼ਤਰ ਸੰਸਕਾਰ ਵਾਪਸ ਆ ਰਿਹਾ ਹੈ। ਓਨਟਾਰੀਓ ਤੇ ਅਲਬਰਟਾ ਦੇ ਵਿੱਚ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਹੁਣ ਪੂਰਾ ਸਮਾਂ ਦਫ਼ਤਰ ਆ ਕੇ ਕੰਮ ਕਰਨਾ ਪਵੇਗਾ। ਓਨਟਾਰੀਓ ਦੇ ਵਿੱਚ 5 ਜਨਵਰੀ ਤੋਂ ਪਬਲਿਕ ਸਰਵੈਂਟਸ ਹਫ਼ਤੇ ਦੇ 5 ਦਿਨ ਦਫ਼ਤਰ ਵਿੱਚ ਰਹਿਣਗੇ। ਅਲਬਰਟਾ ਵਿੱਚ ਇਹ ਯੋਜਨਾ ਫਰਵਰੀ ਤੋਂ ਲਾਗੂ ਕੀਤੀ ਜਾਵੇਗੀ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਮਿਲ ਜੁਲ ਕੇ ਕੰਮ ਕਰਨ, ਜਵਾਬਦੇਹੀ ਅਤੇ ਸਰਵਿਸ ਦੇ ਮਿਆਰ ਨੂੰ ਵਧੀਆ ਬਣਾਉਣਾ ਹੈ, ਪਰ ਹਰ ਸੂਬਾ ਇਸ ਨੂੰ ਇੱਕੋ ਜਿਹਾ ਨਹੀਂ ਲਾਗੂ ਕਰ ਰਿਹਾ। ਮੈਨੀਟੋਬਾ, ਬ੍ਰਿਟਿਸ਼ ਕੋਲੰਬੀਆ ਤੇ ਨਿਊ ਬ੍ਰੰਸਵਿਕ ਹਾਈਬ੍ਰਿਡ ਨੀਤੀਆਂ ਦੇ ਨਾਲ ਘਰ ਅਤੇ ਦਫ਼ਤਰ ਦੋਵਾਂ ਤੇ ਕੰਮ ਕਰਨ ਦੀ ਆਗਿਆ ਦੇ ਰਹੇ ਨੇ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਆਪਣੀ ਰਿਮੋਟ ਵਰਕ ਨੀਤੀ ਦੀ ਸਮੀਖਿਆ ਕਰ ਰਹੇ ਨੇ, ਜਦਕਿ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਸ ਵੇਲੇ ਕੋਈ ਫੈਸਲਾ ਨਹੀਂ ਹੋਇਆ। ਫੈਡਰਲ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਹਾਲੇ ਤੱਕ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਕਦੋਂ ਤੋਂ ਦਫ਼ਤਰ ਆਉਣਾ ਲਾਜ਼ਮੀ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇਸ ਯੋਜਨਾ ਨੂੰ ਜਲਦ ਹੀ ਸਪਸ਼ਟ ਕੀਤਾ ਜਾਵੇਗਾ ਅਤੇ ਯੂਨੀਅਨਾਂ ਦੇ ਨਾਲ ਗੱਲਬਾਤ ਹੋਵੇਗੀ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਮੁੜ ਦਫ਼ਤਰ ਬੁਲਾਇਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ, ਸਕੋਸ਼ੀਆ ਬੈਂਕ ਅਤੇ ਆਰਬੀਸੀ ਨੇ 4 ਦਿਨ ਦਫ਼ਤਰ ਆਉਣ ਦਾ ਨਿਰਦੇਸ਼ ਦਿੱਤਾ ਹੈ, ਜਦਕਿ ਐਮਾਜ਼ੋਨ 2 ਜਨਵਰੀ ਤੋਂ ਆਪਣੇ ਕਾਰਪੋਰੇਟ ਕਰਮਚਾਰੀ ਦੇ ਲਈ ਪੂਰਾ ਹਫ਼ਤਾ ਦਫ਼ਤਰ ਵਿੱਚ ਬਿਤਾਉਣਾ ਲਾਜ਼ਮੀ ਕਰ ਰਿਹਾ ਹੈ। ਇਸ ਤਰ੍ਹਾਂ 2026 ਦੇ ਵਿੱਚ ਕੈਨੇਡਾ ਦਾ ਕਾਰਜ ਕੁਸ਼ਲ ਵਾਤਾਵਰਣ ਮੁੜ ਦਫ਼ਤਰ ਕੇਂਦਰਿਤ ਹੋ ਰਿਹਾ ਹੈ। ਸਰਕਾਰੀ ਅਤੇ ਪ੍ਰਾਈਵੇਟ ਦੋਵਾਂ ਖੇਤਰ ਦੇ ਵਿੱਚ Work From Home ਹੌਲੀ-ਹੌਲੀ ਪਿੱਛੇ ਹੋ ਰਿਹਾ ਹੈ। ਹਰ ਮੁਲਾਜ਼ਮ ਨੂੰ ਆਪਣੀ ਨੌਕਰੀ ਅਤੇ ਅਹੁਦੇ ਦੇ ਅਨੁਸਾਰ ਦਫ਼ਤਰ ਦੀ ਵਰਤੋਂ ਕਰਨੀ ਹੋਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।